ਇਹ ਟ੍ਰਿਕ ਨੂੰ ਲਗਾਉਣ ਤੋਂ ਬਾਅਦ ਤੁਹਾਡਾ ਜਿਹੜੇ ਸਬਸਕ੍ਰਾਈਬਰ ਉਹ ਬਹੁਤ ਤੇਜ਼ੀ ਨਾਲ ਵਧਣਗੇ ਜੀ। ਘੱਟੋ ਘੱਟ 50,000 ਦੇ ਵਿੱਚੋਂ 5000 ਤੁਹਾਡੇ ਸਬਸਕ੍ਰਾਈਬਰ ਹੋ ਜਾਣੇ, ਗਰੰਟੀ ਆ ਮੇਰੀ। ਸ਼ੋਰਟ ਵੀਡੀਓ ਨਾਲ ਪਤਾ ਕੀ ਆ, ਸ਼ੋਰਟ ਵੀਡੀਓ ਇਹਦੇ ਨਾਲ ਕੀ ਹੈ ਕਿ ਤੁਹਾਡਾ ਚੈਨਲ ਹੋਰ ਜ਼ਿਆਦਾ ਗਰੋ ਹੋਏਗਾ, ਬੂਸਟ ਹੋਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵੀਡੀਓ ਨੂੰ ਵਾਇਰਲ ਕਰਨ ਦਾ ਤਰੀਕਾ ਦੱਸੂੰਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਕਹਿੰਦੇ ਵੀਰ ਜੀ ਅਸੀਂ YouTube ਤੇ ਚੈਨਲ ਬਣਾ ਲਿਆ, Facebook ਤੇ ਵੀ ਪੇਜ ਬਣਾ ਲਿਆ, ਪਰ ਸਾਡਾ ਜਿਹੜਾ YouTube channel ਆ ਨਾ, ਨਾ ਤਾਂ ਉਹਦੇ ਮਤਲਬ ਵਿਊ ਵੱਧਦੇ ਪਏ, ਨਾ ਉਹਦੇ ਸਬਸਕ੍ਰਾਈਬਰ ਵੱਧਦੇ ਪਏ, ਵੀ ਮਤਲਬ ਵੀ ਅਸੀਂ ਕੰਮ ਵੀ ਡੇਲੀ ਕਰਦੇ ਪਏ ਆ, ਵੀ ਸਾਨੂੰ ਕੋਈ ਇਹੋ ਜਿਹਾ ਤਰੀਕਾ ਦੱਸੋ ਜਿਹਦੇ ਨਾਲ ਸਾਡਾ ਜਿਹੜਾ YouTube channel ਆ ਉਹ ਗਰੋ ਹੋ ਜੇ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਇਹੋ ਜਿਹੇ ਤਰੀਕੇ ਦੱਸਾਂਗਾ। ਜੇ ਤੁਸੀਂ ਮੇਰੇ ਉਹ ਤਰੀਕੇ ਤੁਸੀਂ ਆਪਣੀ ਵੀਡੀਓ ਦੇ ਵਿੱਚ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਚੈਨਲ ਆ ਬਹੁਤ ਛੇਤੀ ਗਰੋ ਹੋਏਗਾ। ਜਿਨ੍ਹਾਂ ਦੇ ਸਬਸਕ੍ਰਾਈਬਰ ਨਹੀਂ ਵੱਧਦੇ, ਇਹ ਵੀਡੀਓ ਨੂੰ ਦੇਖਣ ਤੋਂ ਬਾਅਦ, ਇਹ ਟ੍ਰਿਕ ਨੂੰ ਲਗਾਉਣ ਤੋਂ ਬਾਅਦ ਤੁਹਾਡਾ ਜਿਹੜੇ ਸਬਸਕ੍ਰਾਈਬਰ ਉਹ ਬਹੁਤ ਤੇਜ਼ੀ ਨਾਲ ਵਧਣਗੇ ਜੀ। ਤੁਸੀਂ ਕਰਨਾ ਕੀ ਹੈ ਜੀ, ਦੇਖੋ ਨੰਬਰ 1 ਤੇ ਹੈਗਾ, YouTube ਤੇ ਤੁਸੀਂ ਕੰਮ ਕਰਦੇ ਹੋ ਨਾ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਰੈਗੂਲਰ ਡੇਲੀ ਤੁਸੀਂ ਰੋਜ਼ ਰੋਜ਼ ਤੁਸੀਂ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ, ਵੀਡੀਓ ਅਪਲੋਡ ਕਰਨੀ ਹੀ ਕਰਨੀ ਆ, ਠੀਕ ਹੈ ਜੀ। ਕਿਹੜੀ ਵੀਡੀਓ ਅਪਲੋਡ ਕਰਨੀ ਆ? ਲੌਂਗ ਵੀਡੀਓ ਅਪਲੋਡ ਕਰਨੀ ਆ ਜੀ ਤੁਸੀਂ, ਲੰਬੀ ਵੀਡੀਓ, ਲੌਂਗ ਵੀਡੀਓ। ਲੌਂਗ ਵੀਡੀਓ ਦੀ ਜਿਹੜੀ ਟਾਈਮ ਲੈਂਥ ਕਿੰਨੀ ਹੋਣੀ ਚਾਹੀਦੀ ਆ? 5 ਤੋਂ ਲੈ ਕੇ 7 ਜਾਂ ਫਿਰ 10 ਮਿੰਟ ਦੀ। ਇਹ ਡਿਪੈਂਡ ਕਰਦਾ ਵੀ ਤੁਹਾਡਾ ਜਿਹੜਾ ਟੌਪਿਕ ਆ, ਤੁਹਾਡਾ ਟੌਪਿਕ ਕਿਸ ਦੇ ਰਿਗਾਰਡਿੰਗ ਆ। ਹੁਣ ਮੰਨ ਕੇ ਚੱਲੋ ਕਈ ਮੇਰੇ ਭੈਣਾਂ ਇਹੋ ਜਿਹੀ ਹੈਗੀਆਂ ਨੇ ਜਿਹੜੀ ਕੁਕਿੰਗ ਦੇ ਉੱਤੇ ਕੰਮ ਕਰਦੀਆਂ ਨੇ, ਕੁਕਿੰਗ ਦੇ ਉੱਤੇ ਕੰਮ ਕਰਦੀਆਂ ਨੇ, ਤੇ ਜਿਹੜੀ ਉਹਦੀ ਵੀਡੀਓ ਆ, ਵੀਡੀਓ ਦੀ 20 ਮਿੰਟ ਦੀ ਹੋ ਜਾਂਦੀ ਆ, ਉਹ 5-7 ਦੀ ਤਾਂ ਪਾ ਨਹੀਂ ਸਕਦੀ, 20 ਮਿੰਟ ਦੀ ਹੋਏਗੀ, ਉਹ ਚੱਲ ਜੇਗੀ, ਕੋਈ ਦਿੱਕਤ ਨਹੀਂ ਹੈਗੀ, ਡਿਪੈਂਡ ਕਰਦਾ ਤੁਹਾਡੇ ਟੌਪਿਕ ਦੇ ਉੱਤੇ। ਹੁਣ ਨੰਬਰ 2 ਤੇ ਗੱਲ ਕਰਦੇ ਆਪਾਂ, ਤੁਸੀਂ ਸ਼ੋਰਟ ਵੀਡੀਓ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ। ਸ਼ੋਰਟ ਵੀਡੀਓ ਨਾਲ ਪਤਾ ਕੀ ਆ, ਸ਼ੋਰਟ ਵੀਡੀਓ ਅਪਲੋਡ ਕਰਨ ਨਾਲ ਐਂ ਆ ਵੀ ਤੁਹਾਡਾ ਜਿਹੜਾ ਚੈਨਲ ਆ ਨਾ, ਤੁਹਾਡਾ ਚੈਨਲ ਬੂਸਟ ਹੋ ਜਾਏਗਾ, ਬੂਸਟ ਹੋ ਜਾਏਗਾ। ਤੁਹਾਨੂੰ ਸਬਸਕ੍ਰਾਈਬਰ ਜਿਹੜੇ ਸਭ ਤੋਂ ਵੱਧ ਸਬਸਕ੍ਰਾਈਬਰ ਤੁਹਾਨੂੰ ਮਿਲਣਗੇ, ਉਹ ਸਿਰਫ ਤੁਹਾਨੂੰ ਸ਼ੋਰਟ ਵੀਡੀਓ ਤੋਂ ਹੀ ਮਿਲਣਗੇ। ਸ਼ੋਰਟ ਵੀਡੀਓ ਤੁਸੀਂ ਅਪਲੋਡ ਕਰਨੀ ਹੀ ਕਰਨੀ ਹੈ। ਇਹ ਨਹੀਂ ਪਤਾ, ਮੰਨ ਕੇ ਚੱਲੋ ਤੁਸੀਂ ਇੱਕ ਸ਼ੋਰਟ ਵੀਡੀਓ ਤੁਸੀਂ ਅਪਲੋਡ ਕਰਤੀ, ਸ਼ੋਰਟ ਵੀਡੀਓ ਅਪਲੋਡ ਕਰਨ ਸਾਰ ਤੁਹਾਡੇ ਮੰਨ ਕੇ ਚੱਲੋ ਜੇ 50,000 ਵਿਊ ਹੋ ਗਏ, ਤਾਂ ਮੰਨ ਕੇ ਚੱਲੋ ਉਹ ਘੱਟੋ ਘੱਟ 50,000 ਦੇ ਵਿੱਚੋਂ 5000 ਤੁਹਾਡੇ ਸਬਸਕ੍ਰਾਈਬਰ ਹੋ ਜਾਣੇ, ਗਰੰਟੀ ਆ ਮੇਰੀ। ਕਰਨਗੇ ਲੋਕ 50,000 ਵਿੱਚ 5000 ਤਾਂ ਕਰਨਗੇ ਯਾਰ। ਬਸ ਤੁਸੀਂ ਇਹ ਆ ਵੀ ਸ਼ੋਰਟ ਵੀਡੀਓ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ। ਆਹ ਦੋ ਚੀਜ਼ਾਂ ਨੇ ਜਿਹੜੀਆਂ ਜੀ, ਇੱਕ ਲੌਂਗ ਵੀਡੀਓ, ਇੱਕ ਸ਼ੋਰਟ ਵੀਡੀਓ ਤੁਸੀਂ ਪਾਉਣੀ ਹੀ ਪਾਉਣੀ ਆ। ਸ਼ੋਰਟ ਵੀਡੀਓ ਇੱਕ ਨਹੀਂ, ਘੱਟੋ ਘੱਟ ਤੁਸੀਂ ਤਿੰਨ ਪਾਉਣੀਆਂ ਨੇ। ਸ਼ੋਰਟ ਵੀਡੀਓ ਨੂੰ ਯਾਰ ਅਪਲੋਡ ਕਰਨ ਲੱਗੇ ਕਿੰਨਾ ਟਾਈਮ ਲੱਗਦਾ? ਵੱਧ ਤੋਂ ਵੱਧ ਕਿੰਨੇ ਮਿੰਟ ਲੱਗਦੇ ਆ? 4 ਮਿੰਟ, 4 ਮਿੰਟ ਜਾਂ ਫਿਰ 5 ਮਿੰਟ, 4 ਤੋਂ 5 ਮਿੰਟ ਲੱਗਦੇ ਨੇ ਸ਼ੋਰਟ ਵੀਡੀਓ ਨੂੰ ਅਪਲੋਡ ਕਰਨ ਦੇ ਵਿੱਚ, ਇਸ ਤੋਂ ਵੱਧ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਸ਼ੋਰਟ ਵੀਡੀਓ ਵੀ ਅਪਲੋਡ ਕਰਨੀ ਹੈ, ਲੌਂਗ ਵੀਡੀਓ ਇੱਕ ਦਿਨ ਦੇ ਵਿੱਚ ਇੱਕ ਕਰਨੀ ਆ, ਇੱਕ ਦਿਨ ਦੇ ਵਿੱਚ ਸ਼ਾਰਟ ਵੀਡੀਓ ਤੁਸੀਂ ਦੋ ਜਾਂ ਫਿਰ ਤਿੰਨ ਵੀਡੀਓ ਤੁਸੀਂ ਅਪਲੋਡ ਕਰਨੀਆਂ ਹੀ ਕਰਨੀਆਂ ਨੇ। ਇਹਦੇ ਨਾਲ ਪਤਾ ਕੀ ਹੈ, ਸ਼ਾਰਟ ਵੀਡੀਓ ਨਾਲ ਅਪਲੋਡ ਕਰਨ ਦਾ ਤੁਹਾਨੂੰ ਇਹ ਫਾਇਦਾ ਹੋ ਜਾਏਗਾ, ਜੇ ਤੁਸੀਂ ਅਪਲੋਡ ਕਰੋਗੇ ਇਹਦੇ ਨਾਲ ਤੁਹਾਡੇ ਸਬਸਕ੍ਰਾਈਬਰ ਬਹੁਤ ਵਧਣਗੇ। ਮੰਨ ਕੇ ਚੱਲੋ ਯਾਰ ਤੁਸੀਂ 5000 ਤੁਹਾਡੇ ਸਬਸਕ੍ਰਾਈਬਰ ਵਧ ਗਏ ਸ਼ਾਰਟ ਵੀਡੀਓ ਨੂੰ ਅਪਲੋਡ ਕਰਨ ਨਾਲ। ਉਸ ਤੋਂ ਬਾਅਦ ਜਿਹੜੇ ਲੋਕਾਂ ਨੇ ਤੁਹਾਨੂੰ ਸਬਸਕ੍ਰਾਈਬ ਕੀਤਾ ਨਾ, ਉਹਨਾਂ ਨੂੰ ਨਾ ਆਟੋਮੈਟਿਕ ਹੀ ਤਾਂ ਉਹਨਾਂ ਦੀ ਜਿਹੜੀ ਲੌਂਗ ਵੀਡੀਓ ਨੇ ਉਹਨਾਂ ਨੂੰ ਸ਼ੋਅ ਹੋਣਗੀਆਂ, ਕਿਉਂਕਿ ਉਹਨਾਂ ਨੇ ਤੁਹਾਨੂੰ ਸਬਸਕ੍ਰਾਈਬ ਕੀਤਾ। ਜਦੋਂ ਉਹਨਾਂ ਨੂੰ ਤੁਹਾਡੀ ਲੌਂਗ ਵੀਡੀਓ ਅਪਲੋਡ ਕੀਤੀਆਂ ਹੋਈਆਂ ਸ਼ੋਅ ਹੋਣਗੀਆਂ ਤਾਂ ਉਹ ਤੁਹਾਡੀ ਲੌਂਗ ਵੀਡੀਓ ਨੂੰ ਵੀ ਦੇਖਣਗੇ। ਇਹਦੇ ਨਾਲ ਕੀ ਹੈ ਕਿ ਤੁਹਾਡਾ ਚੈਨਲ ਹੋਰ ਜ਼ਿਆਦਾ ਗਰੋ ਹੋਏਗਾ, ਬੂਸਟ ਹੋਏਗਾ ਤੇ ਤੁਹਾਡਾ ਜਿਹੜਾ ਵਾਚ ਟਾਈਮ ਆ, ਜਿਹੜਾ ਵਾਚ ਟਾਈਮ ਵੀ ਵੱਧ ਜਾਏਗਾ। 1000 ਸਬਸਕ੍ਰਾਈਬਰ ਤਾਂ ਤੁਹਾਡੀ ਸ਼ਾਰਟ ਵੀਡੀਓ ਨੂੰ ਵਧਾ ਹੀ ਦਿੱਤੇ ਆ, ਠੀਕ ਆ। ਤੇ ਇਹਦੇ ਨਾਲ ਕੀ ਤੁਹਾਡਾ ਚੈਨਲ ਜਿਹੜਾ ਮੋਨੇਟਾਈਜ਼ ਹੋਊਗਾ, ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਬਹੁਤ ਵਧੀਆ ਤਰੀਕਾ ਵਾ। ਤੁਸੀਂ ਇਸ ਤਰੀਕੇ ਨਾਲ ਤੁਸੀਂ ਕੰਮ ਕਰੋ, ਡੇਲੀ ਤੁਸੀਂ ਇੱਕ ਲੌਂਗ ਵੀਡੀਓ ਤੇ ਇੱਕ ਸ਼ਾਰਟ ਵੀਡੀਓ ਅਪਲੋਡ ਕਰਨੀ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਗਾਰੰਟੀ ਦੇਤੀ, ਤੁਹਾਡਾ ਚੈਨਲ ਬਹੁਤ ਤੇਜ਼ੀ ਨਾਲ, ਬਹੁਤ ਛੇਤੀ ਗਰੋ ਹੋ ਜਾਏਗਾ। ਸਬਸਕ੍ਰਾਈਬਰ ਵੀ ਦੇਖੋ ਕਿੰਨੀ ਛੇਤੀ ਵੱਧਦੇ ਤੇ ਜਿਹੜੇ ਵਿਊ ਨੇ ਉਹ ਵੀ ਬੜੀ ਛੇਤੀ ਵਧਣਗੇ ਤੇ ਜਿਹੜਾ ਤੁਹਾਡੇ ਮਤਲਬ ਜਿਹੜਾ ਵਾਚ ਟਾਈਮ ਆ YouTube ਦਾ, ਉਹ ਕ੍ਰਾਈਟੇਰੀਆ ਵੀ ਕੰਪਲੀਟ ਹੋ ਜਾਏਗਾ। ਜਿਹੜੇ ਮੇਰੇ ਭੈਣ ਭਰਾ ਸ਼ਾਰਟ ਵੀਡੀਓ ਅਪਲੋਡ ਕਰਦੇ ਨੇ ਹਨਾ, ਉਹਨਾਂ ਨੂੰ ਪਤਾ ਹੀ ਆ, ਉਹਨਾਂ ਦੇ ਕਈਆਂ ਦੇ ਚੈਨਲ ਬਹੁਤ ਤੇਜ਼ੀ ਨਾਲ ਗਰੋ ਹੋਏ ਨੇ, ਕਿਉਂਕਿ ਸ਼ਾਰਟ ਵੀਡੀਓ ਨੇ ਜਿਹੜੀਆਂ ਉਹ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੇ ਨੇ। ਹੁਣ ਤਾਂ ਸਗੋਂ YouTube ਨੇ ਵੀ ਇੱਕ ਚੀਜ਼ ਹੋਰ ਲਾਂਚ ਕਰਤੀ, ਜਿਹੜੇ ਸ਼ਾਰਟ ਵੀਡੀਓ ਅਪਲੋਡ ਕਰਦੇ ਨੇ ਉਹਦੇ ਬਾਰੇ ਦੱਸਿਆ ਵਾ ਵੀ ਮਤਲਬ ਵੀ ਉਹਨਾਂ ਨੇ ਹੁਣ ਥੰਬਨੇਲ, ਪਹਿਲਾਂ ਥੰਬਨੇਲ ਜਿਹੜਾ ਲੱਗਦਾ ਵੀਡੀਓ ਦੇ ਉੱਪਰ, ਉਹ ਥੰਬਨੇਲ ਨਹੀਂ ਸੀ ਲੱਗਦਾ ਹੁੰਦਾ। ਹੁਣ YouTube ਨੇ ਕਹਿਤਾ ਵੀ ਉਹ ਹੁਣ ਅਸੀਂ ਥੰਬਨੇਲ ਦੀ ਤੁਹਾਨੂੰ ਆਪਸ਼ਨ ਦੇਤੀ ਆ ਵੀ ਤੁਸੀਂ ਥੰਬਨੇਲ ਵੀ ਤੁਸੀਂ ਲਾ ਸਕਦੇ ਹੋ। ਉਹ ਕੁਛ ਹਫ਼ਤੇ ਮੇਰੇ ਖਿਆਲ 'ਚ ਸ਼ਾਇਦ ਅਗਲੇ ਹਫ਼ਤੇ ਲਾਂਚ ਹੋ ਜਾਏਗਾ। ਤੁਸੀਂ ਨੌਵਾਂ ਮਹੀਨੇ ਹੀ ਮੰਨ ਕੇ ਚੱਲੋ, ਅਗਲੇ ਮਹੀਨੇ YouTube ਨੇ ਲਾਂਚ ਕਰ ਦੇਣਾ। ਤੁਸੀਂ ਸ਼ਾਰਟ ਵੀਡੀਓ ਦੇ ਉੱਤੇ ਵੀ ਥੰਬਨੇਲ ਲਗਾ ਸਕਦੇ ਹੋ, ਜਿਹੜਾ ਮਰਜ਼ੀ ਜਿਵੇਂ ਦਾ ਤੁਹਾਨੂੰ ਥੰਬਨੇਲ ਚਾਹੀਦਾ ਤੁਸੀਂ ਬਣਾ ਕੇ ਲਗਾ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ YouTube ਦੀ ਵੀਡੀਓ ਨੇ, ਸ਼ਾਰਟ ਵੀਡੀਓ ਨੇ, ਉਹ ਹੋਰ ਜ਼ਿਆਦਾ ਰੀਚ ਹੋ ਜਾਏਗੀ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਵੇਗਾ ਜੀ। ਸ਼ਾਰਟ ਵੀਡੀਓ ਨੂੰ ਕਿਵੇਂ ਬਣਾਉਣਾ ਵਾ ਜਾਂ ਉਹਨੂੰ ਕਿਵੇਂ ਅਪਲੋਡ ਕਰਨਾ ਵਾ, ਉਹਦੇ ਲਈ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਹੈ ਜੀ ਸਾਰੀ, ਤੁਸੀਂ ਉਹ ਮੇਰੀ ਚੈਨਲ ਤੇ ਜਾ ਕੇ ਸਾਰੀ ਵੀਡੀਓ ਦੇਖ ਸਕਦੇ ਹੋ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਮੇਰਾ ਭੈਣ ਭਰਾ ਹਨਾ ਵੀ ਕੋਈ ਮੇਰੀ ਕਲਾਸ ਦੇ ਵਿੱਚ ਆਉਣਾ ਚਾਹੁੰਦਾ ਵਾ ਹਨਾ, ਮੇਰੀ ਹਰ ਇੱਕ ਸੰਡੇ ਨੂੰ, ਹਰ ਐਤਵਾਰ ਨੂੰ ਮੇਰੀ ਜਲੰਧਰ ਸ਼ਹਿਰ ਦੇ ਵਿੱਚ ਮੇਰੀ 10 ਵਜੇ ਤੋਂ ਲੈ ਕੇ ਸਵੇਰੇ 2 ਵਜੇ ਤੱਕ ਜਿਹੜੀ ਦੁਪਹਿਰ ਤੱਕ ਉਹ ਕਲਾਸ ਲੱਗਦੀ ਹੈ। ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਦਾ ਵਾਂ ਤੁਸੀਂ YouTube ਤੇ ਕਿਵੇਂ ਕੰਮ ਕਰਨਾ, Facebook ਤੇ ਕਿਵੇਂ ਕੰਮ ਕਰਨਾ, Instagram ਤੇ ਕਿਵੇਂ ਕੰਮ ਕਰਨਾ ਵਾ ਤੇ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਸ਼ੂਟ ਕਰਨ ਤੋਂ ਬਾਅਦ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਤੇ ਉਹਨੂੰ ਅਪਲੋਡ ਕਿਵੇਂ ਕਰਨਾ ਤੇ ਤੁਸੀਂ ਪੈਸੇ ਕਿਵੇਂ ਕਮਾਉਣੇ ਆ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਜਿਹੜੀ ਐਤਵਾਰ ਨੂੰ ਮੇਰੀ ਕਲਾਸ ਲੱਗਦੀ ਹੈ, ਹਰ ਇੱਕ ਐਤਵਾਰ ਨੂੰ ਮੈਂ ਕਲਾਸ ਲਾਉਂਦਾ ਵਾਂ। ਤੇ ਜੇ ਅਗਰ ਤੁਸੀਂ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਪੁੱਛ ਸਕਦੇ ਹੋ ਜਿਹੜੀ ਸਾਡੀ ਕਲਾਸ ਆ ਜਿਹੜੀ ਉਹਦਾ ਕੀ ਸਿਸਟਮ ਆ ਜੀ। ਅਗਰ ਤੁਸੀਂ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।